ਪੰਜਾਬ ਦੇ ਮੋਗਾ ਜ਼ਿਲ੍ਹੇ 'ਚ ਪਹਿਲੀ ਵਾਰ ਫ੍ਰੀ ਰਹਿਣ ਯਾਨੀ ਕਿ ਵਿਹਲੇ ਰਹਿਣ ਦਾ ਮੁਕਾਬਲਾ ਸ਼ੁਰੂ ਕੀਤਾ ਗਿਆ। ਇਸ ਮੁਕਾਬਲੇ ਵਿੱਚ ਕੁੱਲ ਪਚਵੰਜਾ ਲੋਕ ਹਿੱਸਾ ਲੈ ਰਹੇ ਨੇ, ਜਿਸਾਂ ਵਿੱਚ ਪਤੀ ਪਤਨੀ, ਦਾਦਾ ਪੋਤਾ, ਨੌਜਵਾਨ ਅਤੇ ਬਜ਼ੁਰਗ ਸਭ ਸ਼ਾਮਿਲ ਨੇ। ਇਹਨਾਂ ਲਈ ਕੋਈ ਉਮਰ ਸੀਮਾ ਨਹੀਂ ਰੱਖੀ ਗਈ ਹੈ। ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਘੋਲੀਆ ਖੁਰਦ ਪਿੰਡ 'ਚ ਪਿੰਡ ਵਾਸੀਆਂ ਨੇ ਲੋਕਾਂ ਨੂੰ ਮੋਬਾਈਲ ਦੀ ਲਤ ਤੋਂ ਬਚਾਉਣ ਲਈ ਇੱਕ ਬਹੁਤ ਹੀ ਅਨੋਖੀ ਸ਼ੁਰੂਆਤ ਕੀਤੀ ਹੈ। ਪਿੰਡ ਵਾਸੀਆਂ ਨੇ ਇੱਕ ਅਜਿਹੀ ਮੁਕਾਬਲੇਬਾਜ਼ੀ ਕਰਵਾਈ ਹੈ, ਜਿਸ ਵਿੱਚ ਭਾਗ ਲੈਣ ਵਾਲਿਆਂ ਨੂੰ ਬਿਨਾਂ ਮੋਬਾਈਲ ਫੋਨ ਦੇ ਲਗਾਤਾਰ ਵਿਹਲੇ ਬੈਠਣਾ ਹੈ। ਇਸ ਮੁਕਾਬਲੇ ਲਈ ਹਿੱਸਾ ਲੈਣ ਵਾਲਿਆਂ ਉੱਤੇ ਗਿਆਰਾਂ ਸਖਤ ਸ਼ਰਤਾਂ ਲਾਗੂ ਕੀਤੀਆਂ ਗਈਆਂ, ਜਿਨ੍ਹਾਂ 'ਚ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ, ਝਗੜਾ ਨਾ ਕਰਨਾ ਆਦਿ ਮੁੱਖ ਨੇ। ਮੁਕਾਬਲੇ ਜੇਤੂ ਨੂੰ ਸਾਈਕਲ ਅਤੇ ਪੰਤਾਲੀ ਸੌ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਦੂਜੇ ਸਥਾਨ ਵਾਲੇ ਨੂੰ ਪੱਚੀ ਸੌ ਰੁਪਏ ਅਤੇ ਤੀਜੇ ਸਥਾਨ ਵਾਲੇ ਨੂੰ ਪੰਦਰਾਂ ਸੌ ਰੁਪਏ ਮਿਲਣਗੇ। ਆਯੋਜਕਾਂ ਦਾ ਕਹਿਣਾ ਹੈ ਕਿ ਇਸ ਮੁਕਾਬਲੇ ਦਾ ਮੁੱਖ ਮਕਸਦ ਲੋਕਾਂ ਨੂੰ ਮੋਬਾਈਲ ਤੋਂ ਦੂਰ ਰੱਖਣਾ, ਦੱਸਣਾ ਹੈ ਕਿ ਬਿਨਾਂ ਮੋਬਾਈਲ ਵੀ ਜੀਵਨ ਵਿੱਚ ਕਿੰਨੀ ਸ਼ਾਂਤੀ ਅਤੇ ਮਾਨਸਿਕ ਸੁੱਖ ਮਿਲ ਸਕਦਾ ਹੈ।
ਮੈਂ ਇਹ 'ਚ ਹਿੱਸਾ ਇਸ ਲਈ ਲਿਆ ਕਿਉਂਕਿ ਮੈਂ ਬਹੁਤ ਜ਼ਿਆਦਾ ਮੋਬਾਇਲ ਦੇਖਦੀ ਹਾਂ ਅਤੇ ਇਸ ਤੋਂ ਬਾਅਦ ਮੈਂ ਕਹਿਣਾ ਚਾਹੁੰਦੀ ਹਾਂ ਕਿ ਹਾਂਜੀ।
ਮੋਬਾਈਲ ਜ਼ਿਆਦਾ ਦੇਖਦੇ ਹੋ ਤੁਸੀਂ? ਫਿਰ ਹੁਣ ਕਿਵੇਂ ਲੱਗਦਾ ਵੀ ਹਟ ਜਾਓਗੇ ਇੱਥੋਂ ਦੇਖ ਕੇ?
ਹਾਂਜੀ।
ਹੋਰ ਕੀ ਕੀ ਇੱਥੇ ਕਰਾਇਆ ਜਾਊਗਾ?
ਹੋਰ ਇੱਥੇ ਬਸ ਬੁੱਕਸ ਰੀਡ ਕਰਵਾਉਣਗੇ, ਕੁਛ ਖਾਣਾ ਪੀਣਾ ਨਹੀਂ ਹੈਗਾ ਗਾ, ਵਿਹਲੇ ਬੈਠਣਾ ਬਸ।
ਕਿੱਦਾਂ ਲੱਗੂਗਾ ਫਿਰ? ਕੱਟ ਲਓਗੇ? ਕਿੰਨਾ ਟਾਈਮ ਬੈਠੋਗੇ ਤੁਸੀਂ ਫਿਰ?
ਜਿੰਨਾ ਟਾਈਮ ਬਿਠਾਇਆ ਜਾਊਗਾ, ਉਨਾ ਟਾਈਮ ਬੈਠ ਲਾਂਗੇ।
ਜਿੰਨਾ ਟਾਈਮ ਬੈਠੇਗਾ ਬੈਠੋ।
ਹਾਂਜੀ।
ਹਾਂਜੀ, ਵਿਹਲੇ ਰਹਿਣ ਦਾ ਮੁਕਾਬਲਾ ਕਰਾਇਆ ਜਾ ਰਿਹਾ ਪਿੰਡ ਘੋਲੀਆ ਖੁਰਦ ਵਿੱਚ। ਇਹਦਾ ਮੇਨ ਮਕਸਦ ਇਹੀ ਆ ਵੀ ਬੰਦੇ ਨੂੰ ਕੰਮਾਂ ਤੋਂ ਨਹੀਂ ਵਿਹਲੇ ਕਰਨਾ, ਹਾਲਾਂਕਿ ਵਿਹਲੇ ਬਹਿ ਕੇ ਮੁਕਾਬਲਾ ਕਰਨਾ, ਤੁਸੀਂ ਆਪਸ 'ਚ ਰਲ ਮਿਲ ਕੇ ਰਹਿਣਾ, ਗੱਲਾਂ ਬਾਤਾਂ ਕਰਨੀਆਂ, ਫੋਨ ਛੱਡਣੇ, ਨਸ਼ਿਆਂ ਤੋਂ ਦੂਰ ਹੋਣਾ। ਮੇਨ ਮਤਲਬ ਸਾਡਾ ਫੋਨ ਨੂੰ ਪਾਸੇ ਕਰਨਾ।
ਅ, ਰਾਜੀ, ਜਿਸ ਤਰੀਕੇ ਨਾਲ ਤੁਸੀਂ ਕੈਨੇਡਾ ਤੋਂ ਆ ਕੇ ਇੱਥੇ ਸ਼ੁਰੂਆਤ ਕੀਤੀ ਹੈਗੀ ਹੈ ਪੰਜਾਬ ਦੇ ਵਿੱਚ, ਤੁਸੀਂ ਪਹਿਲਾਂ ਕਿੱਦਾਂ ਅ, ਇਹਦੇ ਤੇ ਪ੍ਰਭਾਵਿਤ ਹੋਏ ਸੀਗੇ?
ਹਾਂਜੀ, ਇਹ ਪਹਿਲਾਂ ਕੰਪੀਟੀਸ਼ਨ ਅਸੀਂ ਗਹਿਲਾਂ 'ਚ ਵੇਖਿਆ ਸੀਗਾ, ਉਹਨੂੰ ਵੇਖ ਕੇ ਤੇ ਉੱਥੇ ਜਾਇਆ ਨਹੀਂ ਗਿਆ, ਪਰ YouTube 'ਤੇ ਵੇਖਿਆ, ਉਹ ਬਾਈ ਨਾਲ ਗੱਲ ਹੋਈ ਤੇ ਸਾਰਾ ਵੇਖਣ ਤੋਂ ਬਾਅਦ ਸਾਨੂੰ ਲੱਗਿਆ ਵੀ ਵਧੀਆ ਬੰਦੇ ਰਲ ਮਿਲ ਕੇ ਬੈਠੇ ਆ, ਫੋਨਾਂ ਤੋਂ ਸਾਈਡ 'ਤੇ ਰਹੇ ਆ। ਉਹਦਾ ਕਰਕੇ ਅਸੀਂ ਸੋਚਿਆ ਵੀ ਅਸੀਂ ਵੀ ਕਰਾਂਗੇ। ਮੁੰਡਿਆਂ ਨੇ ਰਾਏ ਕੀਤੀ ਤੇ ਅਸੀਂ ਕਾਮਯਾਬ ਹੋ ਗਏ। ਹਾਂਜੀ, ਕਿਤਾਬਾਂ ਬਾਰੇ ਜੇ ਕਿਸੇ ਨੂੰ ਕਹਿੰਦੇ ਆ, ਸਾਡੀ ਆਪ ਦੀ ਲਾਇਬ੍ਰੇਰੀ ਖੋਲ੍ਹੀ ਵੀ ਆ ਮਾਤਾ ਹਰਦੇਵ ਕੌਰ ਦੀ ਯਾਦ 'ਚ ਅੱਠਾਂ ਦਸਾਂ ਸਾਲਾਂ ਤੋਂ। ਬਹੁਤ ਛੋਟੇ ਬੱਚੇ ਆ ਜਿਹੜੇ ਕਿਤਾਬਾਂ ਲੈ ਕੇ ਜਾਂਦੇ ਆ, ਬਹੁਤ ਕਿਤਾਬਾਂ ਪਾਈਆਂ ਅਸੀਂ ਤੇ ਆਮ ਜਨਰੇਸ਼ਨ ਦੂਰ ਹੋ ਗਈ ਇਸ ਚੀਜ਼ ਤੋਂ, ਕਿਉਂਕਿ ਉਹ ਫੋਨ 'ਤੇ ਹੀ ਲੱਗੇ ਰਹਿੰਦੇ ਆ, ਉਦੋਂ ਗਾਂਹ ਲੰਘਦੇ ਨਹੀਂ ਫੋਨ ਤੋਂ।
ਗੱਲ ਕਰੀਏ ਕੰਪੀਟੀਸ਼ਨ ਦੀ, ਅੱਜ ਦੇ ਇਸ ਤੁਹਾਡੇ ਕੰਪੀਟੀਸ਼ਨ 'ਚ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਜਿਹੜੇ ਹੈਗੇ ਭਾਗ ਲੈ ਰਹੇ ਨੇ ਤੇ ਕਿੰਨੇ ਲੈ ਰਹੇ ਨੇ?
ਹਾਂਜੀ, ਇਹਦੇ 'ਚ ਸੱਠ ਪਲੱਸ ਬੰਦੇ ਭਾਗ ਲੈ ਰਹੇ ਆ, ਬੀਬੀਆਂ ਤੇ ਬੰਦੇ, ਬੱਚੇ ਵੀ ਆ। ਉਮਰ ਲਿਮਟ ਕੋਈ ਨਹੀਂ ਸੀਗੀ, ਜੋ ਬਹਿ ਸਕਦਾ, ਜਾਗ ਸਕਦਾ ਤੇ ਉਹ ਭਾਗ ਲੈ ਸਕਦਾ। ਯਾਨੀ ਕਿ ਹੁਣ ਸਾਡੇ ਕੋਲ ਤਕਰੀਬਨ ਇਸ ਵੇਲੇ ਸੱਤਰ ਬੰਦੇ ਬੈਠੇ ਆ ਜੀ।
ਤੇ ਹੈਂਡੀਕੈਪ ਵੀ ਕਾਫੀ ਹੁੰਦਾ ਤੁਹਾਨੂੰ ਲੱਗਦਾ?
ਹੈਂਡੀਕੈਪਟ ਵੀ ਆ, ਇੱਕ ਬਾਈ ਨੂੰ ਅੱਖਾਂ ਤੋਂ ਮਨਾਖਾ, ਉਹ ਵੀ ਬੈਠਾ।
ਹਾਂਜੀ।
ਸਾਡੀ ਕੋਈ ਕੰਡੀਸ਼ਨ ਨਹੀਂ ਸੀ, ਕੋਈ ਵੀ ਆ ਕੇ ਹਰੇਕ ਵਰਗ ਦਾ ਬੰਦਾ ਬਹਿ ਸਕਦਾ। ਸਾਨੂੰ ਵਧੀਆ ਲੱਗ ਰਿਹਾ ਵੀ ਸਾਰੇ, ਕੋਈ ਮਤਭੇਦ ਨਹੀਂ ਕਿਸੇ ਨਾਲ, ਸਾਰੇ ਬੰਦੇ ਆ ਕੇ ਬੈਠੇ ਆ, ਰਲ ਮਿਲ ਕੇ ਬਹਿਣਗੇ ਤੇ ਲੋਕ ਕੋਸ਼ਿਸ਼ ਕਰਨਗੇ, ਗਾਂਹ ਵੀ ਲੋਕਾਂ ਨੂੰ ਗਾਈਡਲਾਈਨ ਮਿਲੂਗੀ ਵੀ ਅਸੀਂ ਫੋਨਾਂ ਤੋਂ ਦੂਰ।
ਅੱਜ ਮੁਕਾਬਲੇ ਕਰਾਏ ਜਾ ਰਹੇ ਨੇ, ਕੀ ਮੋਟੋ ਹੈਗਾ ਇਹਦਾ ਮੁਕਾਬਲੇ ਦਾ?
ਮੋਟੋ ਤਾਂ ਇਹੀ ਹੈ ਜੀ, ਇਹਨੂੰ ਲੋਕਾਂ ਨੂੰ ਵੇਖਣਾ ਵੀ ਮੋਬਾਈਲ ਛੱਡ ਕੇ ਵਿਹਲਾ ਟਾਈਮ ਕਿੰਨਾ ਟਾਈਮ ਬੈਠ ਸਕਦੇ ਆ। ਮੋਬਾਈਲ ਤੋਂ ਦੂਰ ਕਰਨਾ ਜੀ ਅਸੀਂ, ਸਾਡਾ ਮੋਟੋ ਮੋਬਾਈਲ ਤੋਂ ਦੂਰ ਕਰਨਾ।
ਅ, ਜ਼ਿਆਦਾਤਰ ਆਪਾਂ ਦੇਖਦੇ ਹੈਗੇ ਹਾਂ ਕਿ ਰਿਸ਼ਤੇਦਾਰੀਆਂ ਸ- ਅ, ਜਿਹੜੇ ਸੰਯੁਕਤ ਪਰਿਵਾਰ ਹੈਗੇ ਨੇ, ਉਹ ਸਾਰੇ ਖਤਮ ਹੁੰਦੇ ਜਾਂਦੇ ਹੁੰਦੇ ਜਾਂਦੇ ਨੇ। ਕਿਵੇਂ ਲੱਗਦਾ ਹੈਗਾ ਤੁਹਾਨੂੰ?
ਪਰਿਵਾਰ ਦੇ ਵਿੱਚ ਬੈਠਾ ਕੋਈ ਵੀ ਬੰਦਾ, ਹਰੇਕ ਦੇ ਕੋਲੇ ਫੋਨ ਆ ਜੀ, ਉਹ ਇੱਕ ਦੂਜੇ ਨਾਲ ਗੱਲ ਹੀ ਨਹੀਂ ਕਰਦਾ, ਫੋਨ ਫੋਨ ਤੇ ਲੱਗੇ ਰਹਿੰਦੇ ਜੀ।
ਅ, ਕਿ ਪ੍ਰਾਈਜ਼ ਵਗੈਰਾ ਵੀ ਇਹਨਾਂ ਨੂੰ ਦਿੱਤਾ ਗਿਆ, ਕੋਈ ਇਨਾਮ ਦਿੱਤੇ ਗਏ ਨੇ?
ਉਹ ਨਾਰਮਲ ਜਿਹਾ ਪ੍ਰਾਈਜ਼ ਵੀ ਦਿੱਤਾ ਗਿਆ ਜੀ, ਪ੍ਰਾਈਜ਼ ਵੀ ਰੱਖਿਆ ਗਿਆ ਨਾਰਮਲ ਜਿਹਾ, ਸੌ ਕੁ ਰੁਪਈਆ ਐਂਟਰੀ ਫੀਸ ਆ, ਪੰਤਾਲੀ ਕੁ ਸੌ ਰੁਪਈਆ ਪਹਿਲਾ ਪ੍ਰਾਈਜ਼ ਆ।
ਕਿੰਨੇ ਜਣੇ ਪਾਰਟੀਸਪੇਟ ਕਰ ਰਹੇ ਹੋ ਤੁਸੀਂ?
ਮੇਰੇ ਤਕਰੀਬਨ ਹੈਗੇ ਸੱਤਰ ਪਝੱਤਰ ਜਣੇ।
ਤੇ ਕਿੰਨੇ ਕੁ ਟਾਈਮ ਪੀਰੀਅਡ ਦਾ ਜਿਹੜਾ ਹੈਗਾ ਸਾਰਾ ਕੰਪੀਟੀਸ਼ਨ?
ਟਾਈਮ ਤਾਂ ਵੈਸੇ ਖੁੱਲ੍ਹਾ ਹੀ ਹੈ ਜੀ, ਖੁੱਲ੍ਹਾ ਹੀ ਟਾਈਮ, ਓਪਨ ਹੈ ਜੀ, ਹਾਂ, ਜਿੰਨਾ ਟਾਈਮ ਮਰਜ਼ੀ ਕੋਈ ਬੈਠ।
ਓਪਨ ਹੈ, ਜਿੰਨੀ ਦੇਰ ਮਰਜ਼ੀ, ਕੋਈ ਲਿਮਿਟ ਨਹੀਂ ਰੱਖੀ ਟਾਈਮ।
ਨਹੀਂ ਜੀ ਨਹੀਂ।
ਕੀ ਮੈਸੇਜ ਦੇਣਾ ਚਾਹੋਗੇ ਸਾਡੇ ਮਾਧਿਅਮ ਨਾਲ ਲੋਕਾਂ ਨੂੰ ਤੁਸੀਂ?
ਅਸੀਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਫੋਨ ਛੱਡੋ, ਫੋਨ ਤੋਂ ਫ੍ਰੀ ਹੋਵੋ, ਕੋਈ ਕੰਮ ਕਰ ਲਓ, ਕੋਈ ਬੁੱਕਾਂ ਪੜ੍ਹ ਲਓ। ਜੇ ਤੁਸੀਂ ਵਿਹਲੇ ਆ, ਜੇ ਤੁਹਾਡੇ ਕੋਲ ਕੋਈ ਕੰਮ ਹੈ ਨਹੀਂਗਾ ਤੇ ਬੁੱਕਾਂ ਪੜ੍ਹ ਲਓ, ਕੁਛ ਹੋਰ ਕੋਈ ਕੰਮ ਕਰ ਲਓ, ਕੋਈ ਐਕਟੀਵਿਟੀ ਕਰ ਲਓ, ਪਰ ਫੋਨ ਨਾ ਵੇਖੋ।